ਹੈ। ਤੇ ਦੱਸ ਦਈਏ ਕਿ ਇਹ ਪੰਜ ਸਕੂਲਾਂ ਨੂੰ ਧਮਕੀ ਮਿਲੀ ਹੈ ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਮਿਲ ਚੁੱਕੀ ਹੈ। ਤਾਂ ਉੱਥੇ ਹੀ ਹੁਣ ਅੱਜ ਇੱਕ ਵਾਰ ਫਿਰ ਤੋਂ ਅੱਜ ਪੰਜ ਸਕੂਲਾਂ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜ਼ਿਆਦਾਤਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਜਿਹੜੀ ਹੈ ਈਮੇਲ ਦੇ ਰਾਹੀਂ ਭੇਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਪੁਲਿਸ ਵੱਲੋਂ Alert ਹੈ ਤੇ ਸਕੂਲ ਵੀ ਖਾਲੀ ਜਿਹੜੀ ਹੈ ਪੁਲਿਸ ਦੇ ਵੱਲੋਂ ਕਰਵਾ ਲਏ ਗਏ ਆ ਅਤੇ ਹਰ ਤਰ੍ਹਾਂ ਨਾਲ Delhi police ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰ ਇਹ ਧਮਕੀਆਂ ਜਿਹੜੀ ਆ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲ ਚੁੱਕੀਆਂ ਨੇ। ਤਾਂ ਹੁਣ ਜਿਹੜੀ ਧਮਕੀ ਮਿਲੀ ਆ ਉਹ ਪੰਜ ਸਕੂਲਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ police alert ਹੈ ਤੇ ਮੌਕੇ ਤੇ ਪੁਲਿਸ ਆ ਅਤੇ ਫਾਇਰ ਬ੍ਰਿਗੇਡ ਜਿਹੜੀ ਆ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਡੌਗ ਸਕੁਐਡ ਜਿਹੜੀ ਆ ਟੀਮ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਨਾਲ ਜਾਂਚ ਜਿਹੜੀ ਆ ਇਸ ਦੇ ਵਿੱਚ ਕੀਤੀ ਜਾ ਰਹੀ ਹੈ। ਦਿੱਲੀ ਤੋਂ ਇਹ ਖਬਰ ਹੈ, ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ। ਪ੍ਰਸਾਦ ਨਗਰ ਦੇ ਵਿੱਚ, ਸੈਕਟਰ 5 ਦੇ ਵਿੱਚ ਵੀ ਧਮਕੀ ਮਿਲੀ ਆ। ਇਹਨਾਂ ਦੋਨਾਂ ਜਗ੍ਹਾ ਤੋਂ ਇਲਾਵਾ, BBS ਦੇ ਸਕੂਲ ਤੋਂ ਇਲਾਵਾ ਇਹ ਤਿੰਨ ਹੋਰ ਜਗ੍ਹਾ ਨੇ, ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਲਗਾਤਾਰ ਇਸ ਦੇ ਵਿੱਚ Alert ਹੈ ਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BGS public school ਆ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਪ੍ਰਸਾਦ ਨਗਰ ਅਤੇ ਦਵਾਰਕਾ ਸੈਕਟਰ 5 ਦੇ ਵਿੱਚ ਇਹ ਦੋ ਸਕੂਲ ਨੇ ਅਤੇ ਇਹਨਾਂ ਦੇ ਨਾਲ ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਅੱਜ ਮਿਲੀ ਹੈ। ਤੇ ਇਹ ਦੱਸਿਆ ਜਾ ਰਿਹਾ, ਪਹਿਲਾਂ ਜਿਹੜੇ ਧਮਕੀਆਂ ਮਿਲੀਆਂ ਸੀ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਈਮੇਲ ਦੇ ਰਾਹੀਂ ਇਹ ਧਮਕੀ ਭਰਿਆ ਮੈਸੇਜ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ police alert ਹੈ। ਮਾਂ-ਬਾਪ ਜਿਹੜੇ ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ ਤੇ ਸਕੂਲ ਵੀ ਖਾਲੀ ਕਰਾ ਲਿਆ ਗਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਤੇ ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Delhi police ਇਸ ਵੇਲੇ Alert ਅਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਹੋ ਗਿਆ ਹੁਣ ਇਹ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਦਿੱਲੀ ਦੇ ਸਕੂਲਾਂ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਤਾਂ ਹੁਣ ਅੱਜ ਪੰਜ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ Alert ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀਆਂ ਟੀਮਾਂ ਤੇ ਹੋਰ ਜਿਹੜੀਆਂ ਟੀਮਾਂ ਨੇ ਜਿਹੜੀਆਂ ਇਹ ਪ੍ਰਸ਼ਾਸਨ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਇਸ ਜਾਂਚ ਦੇ ਵਿੱਚ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਜਾਂਚ ਜਿਹੜੀ ਹੈ ਲਗਾਤਾਰ ਇਸ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਮਾਪੇ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਮਾਪੇ ਦੇ ਵੱਲੋਂ ਵੀ ਬਾਹਰ ਸਕੂਲਾਂ ਦੇ ਬਾਹਰ ਹੰਗਾਮਾ ਕੀਤਾ ਗਿਆ, ਕਿਉਂਕਿ ਹੁਣ ਇਹ ਲਗਾਤਾਰ ਹੋ ਚੁੱਕਾ ਧਮਕੀਆਂ ਮਿਲਣ ਦਾ ਸਿਲਸਿਲਾ ਅਤੇ ਇਹ ਸਕੂਲ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਅਤੇ ਜਾਂਚ ਜਿਹੜੀ ਆ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਤੇ ਕਿਵੇਂ ਇਹ ਜਿਹੜੀ ਆ ਧਮਕੀ ਭਰੀ ਇਹ ਜਿਹੜੇ ਮੈਸੇਜ ਜਿਹੜੇ ਆ, ਧਮਕੀ ਜਿਹੜੀ ਆ ਉਹ ਮਿਲ ਰਹੀ ਆ ਤੇ ਕੌਣ ਇਸ ਦੇ ਪਿੱਛੇ ਸਾਜ਼ਿਸ਼ ਕਰਤਾ। ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ Delhi police ਲਗਾਤਾਰ ਇਸ ਦੇ ਵਿੱਚ ਵੱਡਾ ਖੁਲਾਸਾ ਵੀ ਜਿਹੜਾ ਉਹ ਕਰ ਸਕਦੀ ਹੈ।
ਅੱਜ ਫਿਰ ਤੋਂ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ police alert ਹੈ ਤੇ ਲਗਾਤਾਰ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਇਹ ਪੰਜ ਸਕੂਲਾਂ ਨੂੰ ਧਮਕੀ ਮਿਲੀ ਹੈ ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਮਿਲ ਚੁੱਕੀ ਹੈ। ਤਾਂ ਉੱਥੇ ਹੀ ਹੁਣ ਅੱਜ ਇੱਕ ਵਾਰ ਫਿਰ ਤੋਂ ਅੱਜ ਪੰਜ ਸਕੂਲਾਂ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜ਼ਿਆਦਾਤਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਜਿਹੜੀ ਹੈ ਈਮੇਲ ਦੇ ਰਾਹੀਂ ਭੇਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਪੁਲਿਸ ਵੱਲੋਂ Alert ਹੈ ਤੇ ਸਕੂਲ ਵੀ ਖਾਲੀ ਜਿਹੜੀ ਹੈ ਪੁਲਿਸ ਦੇ ਵੱਲੋਂ ਕਰਵਾ ਲਏ ਗਏ ਆ ਅਤੇ ਹਰ ਤਰ੍ਹਾਂ ਨਾਲ Delhi police ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰ ਇਹ ਧਮਕੀਆਂ ਜਿਹੜੀ ਹੈ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲ ਚੁੱਕੀਆਂ ਨੇ। ਤਾਂ ਹੁਣ ਜਿਹੜੀ ਧਮਕੀ ਮਿਲੀ ਆ ਉਹ ਪੰਜ ਸਕੂਲਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ police alert ਹੈ ਤੇ ਮੌਕੇ ਤੇ ਪੁਲਿਸ ਆ ਅਤੇ ਫਾਇਰ ਬ੍ਰਿਗੇਡ ਜਿਹੜੀ ਆ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਡੌਗ ਸਕੁਐਡ ਜਿਹੜੀ ਆ ਟੀਮ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਨਾਲ ਜਾਂਚ ਜਿਹੜੀ ਆ ਇਸ ਦੇ ਵਿੱਚ ਕੀਤੀ ਜਾ ਰਹੀ ਆ। ਦਿੱਲੀ ਤੋਂ ਇਹ ਖਬਰ ਹੈ, ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ। ਪ੍ਰਸਾਦ ਨਗਰ ਦੇ ਵਿੱਚ, ਸੈਕਟਰ 5 ਦੇ ਵਿੱਚ ਵੀ ਧਮਕੀ ਮਿਲੀ ਆ। ਇਹਨਾਂ ਦੋਨਾਂ ਜਗ੍ਹਾ ਤੋਂ ਇਲਾਵਾ, BBS ਦੇ ਸਕੂਲ ਤੋਂ ਇਲਾਵਾ ਇਹ ਤਿੰਨ ਹੋਰ ਜਗ੍ਹਾ ਨੇ, ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਲਗਾਤਾਰ ਇਸ ਦੇ ਵਿੱਚ Alert ਹੈ ਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BGS public school ਆ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਪ੍ਰਸਾਦ ਨਗਰ ਅਤੇ ਦਵਾਰਕਾ ਸੈਕਟਰ 5 ਦੇ ਵਿੱਚ ਇਹ ਦੋ ਸਕੂਲ ਨੇ ਅਤੇ ਇਹਨਾਂ ਦੇ ਨਾਲ ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਅੱਜ ਮਿਲੀ ਹੈ। ਤੇ ਇਹ ਦੱਸਿਆ ਜਾ ਰਿਹਾ, ਪਹਿਲਾਂ ਜਿਹੜੇ ਧਮਕੀਆਂ ਮਿਲੀਆਂ ਸੀ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਈਮੇਲ ਦੇ ਰਾਹੀਂ ਇਹ ਧਮਕੀ ਭਰਿਆ ਮੈਸੇਜ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ police alert ਹੈ। ਮਾਂ-ਬਾਪ ਜਿਹੜੇ ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ ਤੇ ਸਕੂਲ ਵੀ ਖਾਲੀ ਕਰਾ ਲਿਆ ਗਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਤੇ ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Delhi police ਇਸ ਵੇਲੇ Alert ਅਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਹੋ ਗਿਆ ਹੁਣ ਇਹ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਦਿੱਲੀ ਦੇ ਸਕੂਲਾਂ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਤਾਂ ਹੁਣ ਅੱਜ ਪੰਜ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ Alert ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀਆਂ ਟੀਮਾਂ ਤੇ ਹੋਰ ਜਿਹੜੀਆਂ ਟੀਮਾਂ ਨੇ ਜਿਹੜੀਆਂ ਇਹ ਪ੍ਰਸ਼ਾਸਨ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਇਸ ਜਾਂਚ ਦੇ ਵਿੱਚ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਜਾਂਚ ਜਿਹੜੀ ਲਗਾਤਾਰ ਇਸ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਮਾਪੇ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਮਾਪੇ ਦੇ ਵੱਲੋਂ ਵੀ ਬਾਹਰ ਸਕੂਲਾਂ ਦੇ ਬਾਹਰ ਹੰਗਾਮਾ ਕੀਤਾ ਗਿਆ, ਕਿਉਂਕਿ ਹੁਣ ਇਹ ਲਗਾਤਾਰ ਹੋ ਚੁੱਕਾ ਧਮਕੀਆਂ ਮਿਲਣ ਦਾ ਸਿਲਸਿਲਾ ਅਤੇ ਇਹ ਸਕੂਲ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਅਤੇ ਜਾਂਚ ਜਿਹੜੀ ਆ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਤੇ ਕਿਵੇਂ ਇਹ ਜਿਹੜੀ ਆ ਧਮਕੀ ਭਰੀ ਇਹ ਜਿਹੜੇ ਮੈਸੇਜ ਜਿਹੜੇ ਆ, ਧਮਕੀ ਜਿਹੜੀ ਆ ਉਹ ਮਿਲ ਰਹੀ ਆ ਤੇ ਕੌਣ ਇਸ ਦੇ ਪਿੱਛੇ ਸਾਜ਼ਿਸ਼ ਕਰਤਾ। ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ Delhi police ਲਗਾਤਾਰ ਇਸ ਦੇ ਵਿੱਚ ਵੱਡਾ ਖੁਲਾਸਾ ਵੀ ਜਿਹੜਾ ਉਹ ਕਰ ਸਕਦੀ ਹੈ। ਅੱਜ ਫਿਰ ਤੋਂ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ police alert ਹੈ ਤੇ ਲਗਾਤਾਰ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਇਹ ਪੰਜ ਸਕੂਲਾਂ ਨੂੰ ਧਮਕੀ ਮਿਲੀ ਹੈ ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਮਿਲ ਚੁੱਕੀ ਹੈ। ਤਾਂ ਉੱਥੇ ਹੀ ਹੁਣ ਅੱਜ ਇੱਕ ਵਾਰ ਫਿਰ ਤੋਂ ਅੱਜ ਪੰਜ ਸਕੂਲਾਂ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜ਼ਿਆਦਾਤਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਜਿਹੜੀ ਈਮੇਲ ਦੇ ਰਾਹੀਂ ਭੇਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਪੁਲਿਸ ਵੱਲੋਂ Alert ਹੈ ਤੇ ਸਕੂਲ ਵੀ ਖਾਲੀ ਜਿਹੜੀ ਹੈ ਪੁਲਿਸ ਦੇ ਵੱਲੋਂ ਕਰਵਾ ਲਏ ਗਏ ਆ ਅਤੇ ਹਰ ਤਰ੍ਹਾਂ ਨਾਲ Delhi police ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰ ਇਹ ਧਮਕੀਆਂ ਜਿਹੜੀ ਹੈ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲ ਚੁੱਕੀਆਂ ਨੇ। ਤਾਂ ਹੁਣ ਜਿਹੜੀ ਧਮਕੀ ਮਿਲੀ ਆ ਉਹ ਪੰਜ ਸਕੂਲਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ police alert ਹੈ ਤੇ ਮੌਕੇ ਤੇ ਪੁਲਿਸ ਆ ਅਤੇ ਫਾਇਰ ਬ੍ਰਿਗੇਡ ਜਿਹੜੀ ਆ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਡੌਗ ਸਕੁਐਡ ਜਿਹੜੀ ਆ ਟੀਮ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਨਾਲ ਜਾਂਚ ਜਿਹੜੀ ਆ ਇਸ ਦੇ ਵਿੱਚ ਕੀਤੀ ਜਾ ਰਹੀ ਆ। ਦਿੱਲੀ ਤੋਂ ਇਹ ਖਬਰ ਹੈ, ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ। ਪ੍ਰਸਾਦ ਨਗਰ ਦੇ ਵਿੱਚ, ਸੈਕਟਰ 5 ਦੇ ਵਿੱਚ ਵੀ ਧਮਕੀ ਮਿਲੀ ਆ। ਇਹਨਾਂ ਦੋਨਾਂ ਜਗ੍ਹਾ ਤੋਂ ਇਲਾਵਾ, BBS ਦੇ ਸਕੂਲ ਤੋਂ ਇਲਾਵਾ ਇਹ ਤਿੰਨ ਹੋਰ ਜਗ੍ਹਾ ਨੇ, ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਲਗਾਤਾਰ ਇਸ ਦੇ ਵਿੱਚ Alert ਹੈ ਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BGS public school ਆ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਪ੍ਰਸਾਦ ਨਗਰ ਅਤੇ ਦਵਾਰਕਾ ਸੈਕਟਰ 5 ਦੇ ਵਿੱਚ ਇਹ ਦੋ ਸਕੂਲ ਨੇ ਅਤੇ ਇਹਨਾਂ ਦੇ ਨਾਲ ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਅੱਜ ਮਿਲੀ ਹੈ। ਤੇ ਇਹ ਦੱਸਿਆ ਜਾ ਰਿਹਾ, ਪਹਿਲਾਂ ਜਿਹੜੇ ਧਮਕੀਆਂ ਮਿਲੀਆਂ ਸੀ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਈਮੇਲ ਦੇ ਰਾਹੀਂ ਇਹ ਧਮਕੀ ਭਰਿਆ ਮੈਸੇਜ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ police alert ਹੈ। ਮਾਪੇ ਜਿਹੜੇ ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ ਤੇ ਸਕੂਲ ਵੀ ਖਾਲੀ ਕਰਾ ਲਿਆ ਗਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਤੇ ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Delhi police ਇਸ ਵੇਲੇ Alert ਅਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਹੋ ਗਿਆ ਹੁਣ ਇਹ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਦਿੱਲੀ ਦੇ ਸਕੂਲਾਂ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਤਾਂ ਹੁਣ ਅੱਜ ਪੰਜ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ Alert ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀਆਂ ਟੀਮਾਂ ਤੇ ਹੋਰ ਜਿਹੜੀਆਂ ਟੀਮਾਂ ਨੇ ਜਿਹੜੀਆਂ ਇਹ ਪ੍ਰਸ਼ਾਸਨ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਇਸ ਜਾਂਚ ਦੇ ਵਿੱਚ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਜਾਂਚ ਜਿਹੜੀ ਹੈ ਲਗਾਤਾਰ ਇਸ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਮਾਪੇ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਮਾਪੇ ਦੇ ਵੱਲੋਂ ਵੀ ਬਾਹਰ ਸਕੂਲਾਂ ਦੇ ਬਾਹਰ ਹੰਗਾਮਾ ਕੀਤਾ ਗਿਆ, ਕਿਉਂਕਿ ਹੁਣ ਇਹ ਲਗਾਤਾਰ ਹੋ ਚੁੱਕਾ ਧਮਕੀਆਂ ਮਿਲਣ ਦਾ ਸਿਲਸਿਲਾ ਅਤੇ ਇਹ ਸਕੂਲ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਅਤੇ ਜਾਂਚ ਜਿਹੜੀ ਆ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਤੇ ਕਿਵੇਂ ਇਹ ਜਿਹੜੀ ਆ ਧਮਕੀ ਭਰੀ ਇਹ ਜਿਹੜੇ ਮੈਸੇਜ ਜਿਹੜੇ ਆ, ਧਮਕੀ ਜਿਹੜੀ ਆ ਉਹ ਮਿਲ ਰਹੀ ਆ ਤੇ ਕੌਣ ਇਸ ਦੇ ਪਿੱਛੇ ਸਾਜ਼ਿਸ਼ ਕਰਤਾ। ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ Delhi police ਲਗਾਤਾਰ ਇਸ ਦੇ ਵਿੱਚ ਵੱਡਾ ਖੁਲਾਸਾ ਵੀ ਜਿਹੜਾ ਉਹ ਕਰ ਸਕਦੀ ਹੈ। ਅੱਜ ਫਿਰ ਤੋਂ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ police alert ਹੈ ਤੇ ਲਗਾਤਾਰ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਇਹ ਪੰਜ ਸਕੂਲਾਂ ਨੂੰ ਧਮਕੀ ਮਿਲੀ ਹੈ ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਮਿਲ ਚੁੱਕੀ ਹੈ। ਤਾਂ ਉੱਥੇ ਹੀ ਹੁਣ ਅੱਜ ਇੱਕ ਵਾਰ ਫਿਰ ਤੋਂ ਅੱਜ ਪੰਜ ਸਕੂਲਾਂ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜ਼ਿਆਦਾਤਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਜਿਹੜੀ ਹੈ ਈਮੇਲ ਦੇ ਰਾਹੀਂ ਭੇਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਪੁਲਿਸ ਵੱਲੋਂ Alert ਹੈ ਤੇ ਸਕੂਲ ਵੀ ਖਾਲੀ ਜਿਹੜੀ ਹੈ ਪੁਲਿਸ ਦੇ ਵੱਲੋਂ ਕਰਵਾ ਲਏ ਗਏ ਆ ਅਤੇ ਹਰ ਤਰ੍ਹਾਂ ਨਾਲ Delhi police ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰ ਇਹ ਧਮਕੀਆਂ ਜਿਹੜੀ ਹੈ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲ ਚੁੱਕੀਆਂ ਨੇ, ਤਾਂ ਹੁਣ ਜਿਹੜੀ ਧਮਕੀ ਮਿਲੀ ਆ ਉਹ ਪੰਜ ਸਕੂਲਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ police alert ਹੈ ਤੇ ਮੌਕੇ ਤੇ ਪੁਲਿਸ ਆ ਅਤੇ ਫਾਇਰ ਬ੍ਰਿਗੇਡ ਜਿਹੜੀ ਆ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਡੌਗ ਸਕੁਐਡ ਜਿਹੜੀ ਆ ਟੀਮ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਨਾਲ ਜਾਂਚ ਜਿਹੜੀ ਆ ਇਸ ਦੇ ਵਿੱਚ ਕੀਤੀ ਜਾ ਰਹੀ ਹੈ। ਦਿੱਲੀ ਤੋਂ ਇਹ ਖਬਰ ਹੈ, ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ। ਪ੍ਰਸਾਦ ਨਗਰ ਦੇ ਵਿੱਚ, ਸੈਕਟਰ 5 ਦੇ ਵਿੱਚ ਵੀ ਧਮਕੀ ਮਿਲੀ ਆ। ਇਹਨਾਂ ਦੋਨਾਂ ਜਗ੍ਹਾ ਤੋਂ ਇਲਾਵਾ, BBS ਦੇ ਸਕੂਲ ਤੋਂ ਇਲਾਵਾ ਇਹ ਤਿੰਨ ਹੋਰ ਜਗ੍ਹਾ ਨੇ, ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਲਗਾਤਾਰ ਇਸ ਦੇ ਵਿੱਚ Alert ਹੈ ਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BGS public school ਆ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਪ੍ਰਸਾਦ ਨਗਰ ਅਤੇ ਦਵਾਰਕਾ ਸੈਕਟਰ 5 ਦੇ ਵਿੱਚ ਇਹ ਦੋ ਸਕੂਲ ਨੇ ਅਤੇ ਇਹਨਾਂ ਦੇ ਨਾਲ ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਅੱਜ ਮਿਲੀ ਹੈ। ਤੇ ਇਹ ਦੱਸਿਆ ਜਾ ਰਿਹਾ, ਪਹਿਲਾਂ ਜਿਹੜੇ ਧਮਕੀਆਂ ਮਿਲੀਆਂ ਸੀ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਈਮੇਲ ਦੇ ਰਾਹੀਂ ਇਹ ਧਮਕੀ ਭਰਿਆ ਮੈਸੇਜ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ police alert ਹੈ। ਮਾਪੇ ਜਿਹੜੇ ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ ਤੇ ਸਕੂਲ ਵੀ ਖਾਲੀ ਕਰਾ ਲਿਆ ਗਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਤੇ ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Delhi police ਇਸ ਵੇਲੇ Alert ਅਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਹੋ ਗਿਆ ਹੁਣ ਇਹ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਦਿੱਲੀ ਦੇ ਸਕੂਲਾਂ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਤਾਂ ਹੁਣ ਅੱਜ ਪੰਜ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ Alert ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀਆਂ ਟੀਮਾਂ ਤੇ ਹੋਰ ਜਿਹੜੀਆਂ ਟੀਮਾਂ ਨੇ ਜਿਹੜੀਆਂ ਇਹ ਪ੍ਰਸ਼ਾਸਨ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਇਸ ਜਾਂਚ ਦੇ ਵਿੱਚ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਜਾਂਚ ਜਿਹੜੀ ਲਗਾਤਾਰ ਇਸ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਮਾਪੇ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਮਾਪੇ ਦੇ ਵੱਲੋਂ ਵੀ ਬਾਹਰ ਸਕੂਲਾਂ ਦੇ ਬਾਹਰ ਹੰਗਾਮਾ ਕੀਤਾ ਗਿਆ, ਕਿਉਂਕਿ ਹੁਣ ਇਹ ਲਗਾਤਾਰ ਹੋ ਚੁੱਕਾ ਧਮਕੀਆਂ ਮਿਲਣ ਦਾ ਸਿਲਸਿਲਾ ਅਤੇ ਇਹ ਸਕੂਲ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਅਤੇ ਜਾਂਚ ਜਿਹੜੀ ਆ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਤੇ ਕਿਵੇਂ ਇਹ ਜਿਹੜੀ ਆ ਧਮਕੀ ਭਰੀ ਇਹ ਜਿਹੜੇ ਮੈਸੇਜ ਜਿਹੜੇ ਆ, ਧਮਕੀ ਜਿਹੜੀ ਆ ਉਹ ਮਿਲ ਰਹੀ ਆ ਤੇ ਕੌਣ ਇਸ ਦੇ ਪਿੱਛੇ ਸਾਜ਼ਿਸ਼ ਕਰਤਾ। ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ Delhi police ਲਗਾਤਾਰ ਇਸ ਦੇ ਵਿੱਚ ਵੱਡਾ ਖੁਲਾਸਾ ਵੀ ਜਿਹੜਾ ਉਹ ਕਰ ਸਕਦੀ ਹੈ। ਅੱਜ ਫਿਰ ਤੋਂ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ police Alert ਹੈ ਤੇ ਲਗਾਤਾਰ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਇਹ ਪੰਜ ਸਕੂਲਾਂ ਨੂੰ ਧਮਕੀ ਮਿਲੀ ਹੈ ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਮਿਲ ਚੁੱਕੀ ਹੈ। ਤਾਂ ਉੱਥੇ ਹੀ ਹੁਣ ਅੱਜ ਇੱਕ ਵਾਰ ਫਿਰ ਤੋਂ ਅੱਜ ਪੰਜ ਸਕੂਲਾਂ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜ਼ਿਆਦਾਤਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਜਿਹੜੀ ਈਮੇਲ ਦੇ ਰਾਹੀਂ ਭੇਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਪੁਲਿਸ ਵੱਲੋਂ Alert ਹੈ ਤੇ ਸਕੂਲ ਵੀ ਖਾਲੀ ਜਿਹੜੀ ਹੈ ਪੁਲਿਸ ਦੇ ਵੱਲੋਂ ਕਰਵਾ ਲਏ ਗਏ ਆ ਅਤੇ ਹਰ ਤਰ੍ਹਾਂ ਨਾਲ Delhi police ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰ ਇਹ ਧਮਕੀਆਂ ਜਿਹੜੀ ਆ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲ ਚੁੱਕੀਆਂ ਨੇ ਤੇ ਹੁਣ ਜਿਹੜੀ ਧਮਕੀ ਮਿਲੀ ਆ ਉਹ ਪੰਜ ਸਕੂਲਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ police alert ਹੈ ਤੇ ਮੌਕੇ ਤੇ ਪੁਲਿਸ ਆ ਅਤੇ ਫਾਇਰ ਬ੍ਰਿਗੇਡ ਜਿਹੜੀ ਆ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਡੌਗ ਸਕੁਐਡ ਜਿਹੜੀ ਆ ਟੀਮ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਨਾਲ ਜਾਂਚ ਜਿਹੜੀ ਆ ਇਸ ਦੇ ਵਿੱਚ ਕੀਤੀ ਜਾ ਰਹੀ ਹੈ। ਦਿੱਲੀ ਤੋਂ ਇਹ ਖਬਰ ਹੈ, ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ। ਪ੍ਰਸਾਦ ਨਗਰ ਦੇ ਵਿੱਚ, ਸੈਕਟਰ 5 ਦੇ ਵਿੱਚ ਵੀ ਧਮਕੀ ਮਿਲੀ ਆ। ਇਹਨਾਂ ਦੋਨਾਂ ਜਗ੍ਹਾ ਤੋਂ ਇਲਾਵਾ, BBS ਦੇ ਸਕੂਲ ਤੋਂ ਇਲਾਵਾ ਇਹ ਤਿੰਨ ਹੋਰ ਜਗ੍ਹਾ ਨੇ, ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਲਗਾਤਾਰ ਇਸ ਦੇ ਵਿੱਚ Alert ਹੈ ਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BGS public school ਆ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਪ੍ਰਸਾਦ ਨਗਰ ਅਤੇ ਦਵਾਰਕਾ ਸੈਕਟਰ 5 ਦੇ ਵਿੱਚ ਇਹ ਦੋ ਸਕੂਲ ਨੇ ਅਤੇ ਇਹਨਾਂ ਦੇ ਨਾਲ ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਅੱਜ ਮਿਲੀ ਹੈ। ਤੇ ਇਹ ਦੱਸਿਆ ਜਾ ਰਿਹਾ, ਪਹਿਲਾਂ ਜਿਹੜੇ ਧਮਕੀਆਂ ਮਿਲੀਆਂ ਸੀ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਈਮੇਲ ਦੇ ਰਾਹੀਂ ਇਹ ਧਮਕੀ ਭਰਿਆ ਮੈਸੇਜ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ police alert ਹੈ। ਮਾਪੇ ਜਿਹੜੇ ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ ਤੇ ਸਕੂਲ ਵੀ ਖਾਲੀ ਕਰਾ ਲਿਆ ਗਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਤੇ ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Delhi police ਇਸ ਵੇਲੇ Alert ਅਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਹੋ ਗਿਆ ਹੁਣ ਇਹ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਦਿੱਲੀ ਦੇ ਸਕੂਲਾਂ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਤਾਂ ਹੁਣ ਅੱਜ ਪੰਜ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ Alert ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀਆਂ ਟੀਮਾਂ ਤੇ ਹੋਰ ਜਿਹੜੀਆਂ ਟੀਮਾਂ ਨੇ ਜਿਹੜੀਆਂ ਇਹ ਪ੍ਰਸ਼ਾਸਨ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਇਸ ਜਾਂਚ ਦੇ ਵਿੱਚ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਜਾਂਚ ਜਿਹੜੀ ਲਗਾਤਾਰ ਇਸ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਮਾਪੇ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਮਾਪੇ ਦੇ ਵੱਲੋਂ ਵੀ ਬਾਹਰ ਸਕੂਲਾਂ ਦੇ ਬਾਹਰ ਹੰਗਾਮਾ ਕੀਤਾ ਗਿਆ, ਕਿਉਂਕਿ ਹੁਣ ਇਹ ਲਗਾਤਾਰ ਹੋ ਚੁੱਕਾ ਧਮਕੀਆਂ ਮਿਲਣ ਦਾ ਸਿਲਸਿਲਾ ਅਤੇ ਇਹ ਸਕੂਲ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਅਤੇ ਜਾਂਚ ਜਿਹੜੀ ਆ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਤੇ ਕਿਵੇਂ ਇਹ ਜਿਹੜੀ ਆ ਧਮਕੀ ਭਰੀ ਇਹ ਜਿਹੜੇ ਮੈਸੇਜ ਜਿਹੜੇ ਆ, ਧਮਕੀ ਜਿਹੜੀ ਆ ਉਹ ਮਿਲ ਰਹੀ ਆ ਤੇ ਕੌਣ ਇਸ ਦੇ ਪਿੱਛੇ ਸਾਜ਼ਿਸ਼ ਕਰਤਾ। ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ Delhi police ਲਗਾਤਾਰ ਇਸ ਦੇ ਵਿੱਚ ਵੱਡਾ ਖੁਲਾਸਾ ਵੀ ਜਿਹੜਾ ਉਹ ਕਰ ਸਕਦੀ ਹੈ। ਅੱਜ ਫਿਰ ਤੋਂ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ police alert ਹੈ ਤੇ ਲਗਾਤਾਰ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਇਹ ਪੰਜ ਸਕੂਲਾਂ ਨੂੰ ਧਮਕੀ ਮਿਲੀ ਹੈ ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਮਿਲ ਚੁੱਕੀ ਹੈ। ਤਾਂ ਉੱਥੇ ਹੀ ਹੁਣ ਅੱਜ ਇੱਕ ਵਾਰ ਫਿਰ ਤੋਂ ਅੱਜ ਪੰਜ ਸਕੂਲਾਂ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜ਼ਿਆਦਾਤਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਜਿਹੜੀ ਹੈ ਈਮੇਲ ਦੇ ਰਾਹੀਂ ਭੇਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਪੁਲਿਸ ਵੱਲੋਂ Alert ਹੈ ਤੇ ਸਕੂਲ ਵੀ ਖਾਲੀ ਜਿਹੜੀ ਹੈ ਪੁਲਿਸ ਦੇ ਵੱਲੋਂ ਕਰਵਾ ਲਏ ਗਏ ਆ ਅਤੇ ਹਰ ਤਰ੍ਹਾਂ ਨਾਲ Delhi police ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ, ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰ ਇਹ ਧਮਕੀਆਂ ਜਿਹੜੀ ਆ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲ ਚੁੱਕੀਆਂ ਨੇ। ਤਾਂ ਹੁਣ ਜਿਹੜੀ ਧਮਕੀ ਮਿਲੀ ਆ ਉਹ ਪੰਜ ਸਕੂਲਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ police alert ਹੈ ਤੇ ਮੌਕੇ ਤੇ ਪੁਲਿਸ ਆ ਅਤੇ ਫਾਇਰ ਬ੍ਰਿਗੇਡ ਜਿਹੜੀ ਆ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਡੌਗ ਸਕੁਐਡ ਜਿਹੜੀ ਆ ਟੀਮ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਨਾਲ ਜਾਂਚ ਜਿਹੜੀ ਆ ਇਸ ਦੇ ਵਿੱਚ ਕੀਤੀ ਜਾ ਰਹੀ ਹੈ। ਦਿੱਲੀ ਤੋਂ ਇਹ ਖਬਰ ਹੈ, ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ। ਪ੍ਰਸਾਦ ਨਗਰ ਦੇ ਵਿੱਚ, ਸੈਕਟਰ 5 ਦੇ ਵਿੱਚ ਵੀ ਧਮਕੀ ਮਿਲੀ ਆ। ਇਹਨਾਂ ਦੋਨਾਂ ਜਗ੍ਹਾ ਤੋਂ ਇਲਾਵਾ, BBS ਦੇ ਸਕੂਲ ਤੋਂ ਇਲਾਵਾ ਇਹ ਤਿੰਨ ਹੋਰ ਜਗ੍ਹਾ ਨੇ, ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਲਗਾਤਾਰ ਇਸ ਦੇ ਵਿੱਚ Alert ਹੈ ਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BGS public school ਆ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਪ੍ਰਸਾਦ ਨਗਰ ਅਤੇ ਦਵਾਰਕਾ ਸੈਕਟਰ 5 ਦੇ ਵਿੱਚ ਇਹ ਦੋ ਸਕੂਲ ਨੇ ਅਤੇ ਇਹਨਾਂ ਦੇ ਨਾਲ ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਅੱਜ ਮਿਲੀ ਹੈ। ਤੇ ਇਹ ਦੱਸਿਆ ਜਾ ਰਿਹਾ, ਪਹਿਲਾਂ ਜਿਹੜੀਆਂ ਧਮਕੀਆਂ ਮਿਲੀਆਂ ਸੀ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਈਮੇਲ ਦੇ ਰਾਹੀਂ ਇਹ ਧਮਕੀ ਭਰਿਆ ਮੈਸੇਜ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ police alert ਹੈ। ਮਾਂ-ਬਾਪ ਜਿਹੜੇ ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ ਤੇ ਸਕੂਲ ਵੀ ਖਾਲੀ ਕਰਾ ਲਿਆ ਗਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਤੇ ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Delhi police ਇਸ ਵੇਲੇ Alert ਅਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਹੋ ਗਿਆ ਹੁਣ ਇਹ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਦਿੱਲੀ ਦੇ ਸਕੂਲਾਂ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਤਾਂ ਹੁਣ ਅੱਜ ਪੰਜ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ Alert ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀਆਂ ਟੀਮਾਂ ਤੇ ਹੋਰ ਜਿਹੜੀਆਂ ਟੀਮਾਂ ਨੇ ਜਿਹੜੀਆਂ ਇਹ ਪ੍ਰਸ਼ਾਸਨ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਇਸ ਜਾਂਚ ਦੇ ਵਿੱਚ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਜਾਂਚ ਜਿਹੜੀ ਲਗਾਤਾਰ ਇਸ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਮਾਪੇ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਮਾਪੇ ਦੇ ਵੱਲੋਂ ਵੀ ਬਾਹਰ ਸਕੂਲਾਂ ਦੇ ਬਾਹਰ ਹੰਗਾਮਾ ਕੀਤਾ ਗਿਆ, ਕਿਉਂਕਿ ਹੁਣ ਇਹ ਲਗਾਤਾਰ ਹੋ ਚੁੱਕਾ ਧਮਕੀਆਂ ਮਿਲਣ ਦਾ ਸਿਲਸਿਲਾ ਅਤੇ ਇਹ ਸਕੂਲ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਅਤੇ ਜਾਂਚ ਜਿਹੜੀ ਆ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਤੇ ਕਿਵੇਂ ਇਹ ਜਿਹੜੀ ਆ ਧਮਕੀ ਭਰੀ ਇਹ ਜਿਹੜੇ ਮੈਸੇਜ ਜਿਹੜੇ ਆ, ਧਮਕੀ ਜਿਹੜੀ ਆ ਉਹ ਮਿਲ ਰਹੀ ਆ ਤੇ ਕੌਣ ਇਸ ਦੇ ਪਿੱਛੇ ਸਾਜ਼ਿਸ਼ ਕਰਤਾ। ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ Delhi police ਲਗਾਤਾਰ ਇਸ ਦੇ ਵਿੱਚ ਵੱਡਾ ਖੁਲਾਸਾ ਵੀ ਜਿਹੜਾ ਉਹ ਕਰ ਸਕਦੀ ਹੈ। ਅੱਜ ਫਿਰ ਤੋਂ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ police alert ਹੈ ਤੇ ਲਗਾਤਾਰ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਇਹ ਪੰਜ ਸਕੂਲਾਂ ਨੂੰ ਧਮਕੀ ਮਿਲੀ ਹੈ ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਮਿਲ ਚੁੱਕੀ ਹੈ। ਤਾਂ ਉੱਥੇ ਹੀ ਹੁਣ ਅੱਜ ਇੱਕ ਵਾਰ ਫਿਰ ਤੋਂ ਅੱਜ ਪੰਜ ਸਕੂਲਾਂ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜ਼ਿਆਦਾਤਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਜਿਹੜੀ ਹੈ ਈਮੇਲ ਦੇ ਰਾਹੀਂ ਭੇਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਪੁਲਿਸ ਵੱਲੋਂ Alert ਹੈ ਤੇ ਸਕੂਲ ਵੀ ਖਾਲੀ ਜਿਹੜੀ ਹੈ ਪੁਲਿਸ ਦੇ ਵੱਲੋਂ ਕਰਵਾ ਲਏ ਗਏ ਆ ਅਤੇ ਹਰ ਤਰ੍ਹਾਂ ਨਾਲ Delhi police ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ, ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰ ਇਹ ਧਮਕੀਆਂ ਜਿਹੜੀ ਹੈ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲ ਚੁੱਕੀਆਂ ਨੇ। ਤਾਂ ਹੁਣ ਜਿਹੜੀ ਧਮਕੀ ਮਿਲੀ ਆ ਉਹ ਪੰਜ ਸਕੂਲਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ police alert ਹੈ ਤੇ ਮੌਕੇ ਤੇ ਪੁਲਿਸ ਆ ਅਤੇ ਫਾਇਰ ਬ੍ਰਿਗੇਡ ਜਿਹੜੀ ਆ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਡੌਗ ਸਕੁਐਡ ਜਿਹੜੀ ਆ ਟੀਮ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਨਾਲ ਜਾਂਚ ਜਿਹੜੀ ਆ ਇਸ ਦੇ ਵਿੱਚ ਕੀਤੀ ਜਾ ਰਹੀ ਹੈ। ਦਿੱਲੀ ਤੋਂ ਇਹ ਖਬਰ ਹੈ, ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ। ਪ੍ਰਸਾਦ ਨਗਰ ਦੇ ਵਿੱਚ, ਸੈਕਟਰ 5 ਦੇ ਵਿੱਚ ਵੀ ਧਮਕੀ ਮਿਲੀ ਆ। ਇਹਨਾਂ ਦੋਨਾਂ ਜਗ੍ਹਾ ਤੋਂ ਇਲਾਵਾ, BBS ਦੇ ਸਕੂਲ ਤੋਂ ਇਲਾਵਾ ਇਹ ਤਿੰਨ ਹੋਰ ਜਗ੍ਹਾ ਨੇ, ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਲਗਾਤਾਰ ਇਸ ਦੇ ਵਿੱਚ Alert ਹੈ ਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BGS public school ਆ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਪ੍ਰਸਾਦ ਨਗਰ ਅਤੇ ਦਵਾਰਕਾ ਸੈਕਟਰ 5 ਦੇ ਵਿੱਚ ਇਹ ਦੋ ਸਕੂਲ ਨੇ ਅਤੇ ਇਹਨਾਂ ਦੇ ਨਾਲ ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਅੱਜ ਮਿਲੀ ਹੈ। ਤੇ ਇਹ ਦੱਸਿਆ ਜਾ ਰਿਹਾ, ਪਹਿਲਾਂ ਜਿਹੜੇ ਧਮਕੀਆਂ ਮਿਲੀਆਂ ਸੀ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਈਮੇਲ ਦੇ ਰਾਹੀਂ ਇਹ ਧਮਕੀ ਭਰਿਆ ਮੈਸੇਜ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ police alert ਹੈ। ਮਾਂ-ਬਾਪ ਜਿਹੜੇ ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ ਤੇ ਸਕੂਲ ਵੀ ਖਾਲੀ ਕਰਾ ਲਿਆ ਗਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਤੇ ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Delhi police ਇਸ ਵੇਲੇ Alert ਅਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਈ ਵਾਰ ਹੋ ਗਿਆ ਹੁਣ ਇਹ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਦਿੱਲੀ ਦੇ ਸਕੂਲਾਂ ਨੂੰ ਧਮਕੀਆਂ ਮਿਲਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਤਾਂ ਹੁਣ ਅੱਜ ਪੰਜ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ Alert ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀਆਂ ਟੀਮਾਂ ਤੇ ਹੋਰ ਜਿਹੜੀਆਂ ਟੀਮਾਂ ਨੇ ਜਿਹੜੀਆਂ ਇਹ ਪ੍ਰਸ਼ਾਸਨ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਇਸ ਜਾਂਚ ਦੇ ਵਿੱਚ ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਜਾਂਚ ਜਿਹੜੀ ਲਗਾਤਾਰ ਇਸ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਮਾਪੇ ਜਿਹੜੇ ਆ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਮਾਪੇ ਦੇ ਵੱਲੋਂ ਵੀ ਬਾਹਰ ਸਕੂਲਾਂ ਦੇ ਬਾਹਰ ਹੰਗਾਮਾ ਕੀਤਾ ਗਿਆ, ਕਿਉਂਕਿ ਹੁਣ ਇਹ ਲਗਾਤਾਰ ਹੋ ਚੁੱਕਾ ਧਮਕੀਆਂ ਮਿਲਣ ਦਾ ਸਿਲਸਿਲਾ ਅਤੇ ਇਹ ਸਕੂਲ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਲਿਆ ਗਿਆ ਅਤੇ ਜਾਂਚ ਜਿਹੜੀ ਆ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ ਕਿ ਇਸ ਦੇ ਵਿੱਚ ਕਿਸ ਤਰ੍ਹਾਂ ਤੇ ਕਿਵੇਂ ਇਹ ਜਿਹੜੀ ਆ ਧਮਕੀ ਭਰੀ ਇਹ ਜਿਹੜੇ ਮੈਸੇਜ ਜਿਹੜੇ ਆ, ਧਮਕੀ ਜਿਹੜੀ ਆ ਉਹ ਮਿਲ ਰਹੀ ਆ ਤੇ ਕੌਣ ਇਸ ਦੇ ਪਿੱਛੇ ਸਾਜ਼ਿਸ਼ ਕਰਤਾ। ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ Delhi police ਲਗਾਤਾਰ ਇਸ ਦੇ ਵਿੱਚ ਵੱਡਾ ਖੁਲਾਸਾ ਵੀ ਜਿਹੜਾ ਉਹ ਕਰ ਸਕਦੀ ਹੈ। ਅੱਜ ਫਿਰ ਤੋਂ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ police alert ਹੈ ਤੇ ਲਗਾਤਾਰ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਇਹ ਪੰਜ ਸਕੂਲਾਂ ਨੂੰ ਧਮਕੀ ਮਿਲੀ ਹੈ ਤੇ ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਜਿਹੜੀ ਆ ਮਿਲ ਚੁੱਕੀ ਹੈ। ਤਾਂ ਉੱਥੇ ਹੀ ਹੁਣ ਅੱਜ ਇੱਕ ਵਾਰ ਫਿਰ ਤੋਂ ਅੱਜ ਪੰਜ ਸਕੂਲਾਂ ਨੂੰ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜ਼ਿਆਦਾਤਰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਧਮਕੀ ਜਿਹੜੀ ਈਮੇਲ ਦੇ ਰਾਹੀਂ ਭੇਜੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਪੁਲਿਸ ਵੱਲੋਂ Alert ਹੈ ਤੇ ਸਕੂਲ ਵੀ ਖਾਲੀ ਜਿਹੜੇ ਆ ਪੁਲਿਸ ਦੇ ਵੱਲੋਂ ਕਰਵਾ ਲਏ ਗਏ ਆ ਅਤੇ ਹਰ ਤਰ੍ਹਾਂ ਨਾਲ Delhi police ਇਸ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਰ ਇਹ ਸਵਾਲ ਵੀ ਖੜੇ ਹੋ ਰਹੇ ਨੇ ਕਿਉਂਕਿ ਇੱਕ ਨਹੀਂ, ਦੋ ਨਹੀਂ, ਕਈ ਵਾਰ ਇਹ ਧਮਕੀਆਂ ਜਿਹੜੀ ਆ ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਮਿਲ ਚੁੱਕੀਆਂ ਨੇ, ਤਾਂ ਹੁਣ ਜਿਹੜੀ ਧਮਕੀ ਮਿਲੀ ਆ ਉਹ ਪੰਜ ਸਕੂਲਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ police alert ਹੈ ਤੇ ਮੌਕੇ ਤੇ ਪੁਲਿਸ ਆ ਅਤੇ ਫਾਇਰ ਬ੍ਰਿਗੇਡ ਜਿਹੜੀ ਆ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀਆਂ ਨੇ। ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਡੌਗ ਸਕੁਐਡ ਜਿਹੜੀ ਆ ਟੀਮ ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਹਰ ਤਰ੍ਹਾਂ ਨਾਲ ਜਾਂਚ ਜਿਹੜੀ ਆ ਇਸ ਦੇ ਵਿੱਚ ਕੀਤੀ ਜਾ ਰਹੀ ਹੈ। ਦਿੱਲੀ ਤੋਂ ਇਹ ਖਬਰ ਹੈ, ਦਿੱਲੀ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਹੈ। ਪ੍ਰਸਾਦ ਨਗਰ ਦੇ ਵਿੱਚ, ਸੈਕਟਰ 5 ਦੇ ਵਿੱਚ ਵੀ ਧਮਕੀ ਮਿਲੀ ਆ। ਇਹਨਾਂ ਦੋਨਾਂ ਜਗ੍ਹਾ ਤੋਂ ਇਲਾਵਾ, BBS ਦੇ ਸਕੂਲ ਤੋਂ ਇਲਾਵਾ ਇਹ ਤਿੰਨ ਹੋਰ ਜਗ੍ਹਾ ਨੇ, ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਆ ਉਹ ਭੇਜੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਲਗਾਤਾਰ ਇਸ ਦੇ ਵਿੱਚ Alert ਹੈ ਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ BGS public school ਆ ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਪ੍ਰਸਾਦ ਨਗਰ ਅਤੇ ਦਵਾਰਕਾ ਸੈਕਟਰ 5 ਦੇ ਵਿੱਚ ਇਹ ਦੋ ਸਕੂਲ ਨੇ ਅਤੇ ਇਹਨਾਂ ਦੇ ਨਾਲ ਤਿੰਨ ਹੋਰ ਸਕੂਲ ਨੇ ਜਿਨ੍ਹਾਂ ਨੂੰ ਇਹ ਧਮਕੀ ਜਿਹੜੀ ਅੱਜ ਮਿਲੀ ਹੈ। ਤੇ ਇਹ ਦੱਸਿਆ ਜਾ ਰਿਹਾ, ਪਹਿਲਾਂ ਜਿਹੜੇ ਧਮਕੀਆਂ ਮਿਲੀਆਂ ਸੀ ਉਸ ਦੇ ਵਿੱਚ ਦੱਸਿਆ ਗਿਆ ਸੀਗਾ ਕਿ ਈਮੇਲ ਦੇ ਰਾਹੀਂ ਇਹ ਧਮਕੀ ਭਰਿਆ ਮੈਸੇਜ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਜਿਸ ਤੋਂ ਬਾਅਦ police alert ਹੈ। ਮਾਪੇ ਜਿਹੜੇ ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ ਘਰ ਲੈ ਕੇ ਜਾ ਰਹੇ ਨੇ ਤੇ ਸਕੂਲ ਵੀ ਖਾਲੀ ਕਰਾ ਲਿਆ ਗਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹਰ ਤਰ੍ਹਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਤੇ ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Delhi police ਇਸ ਵੇਲੇ Alert ਅਤੇ ਪੁਲਿਸ ਵੱਲੋਂ ਲਗਾਤਾਰ ਇਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।